ਹੈਲੋ ਜੀ, ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਰਾਮ। ਮੈਂ ਤੁਹਾਡਾ ਆਪਣਾ ਸੋਨੂ ਸੇਠੀ ਔਰ ਮੈਂ ਇਹ ਫੈਸਲਾ ਕੀਤਾ ਹੈ ਕਿ ਮੈਂ ਬਹੁਤ ਹੀ ਜਲਦ ਰਾਜਨੀਤੀ ਵਿੱਚ ਆਵਾਂਗਾ। ਨਾ ਤਾਂ ਮੈਂ ਕਿਸੇ ਕੋਲ ਕੋਈ ਸਲਾਹ ਲਿੱਤੀ ਹੈ ਤੇ ਨਾ ਹੀ ਮੈਂ ਕਿਸੇ ਕੋਲੋਂ ਦੀ ਕੋਈ ਪੁੱਛਿਆ। ਔਰ ਰਾਜਨੀਤੀ ਦੇ ਵਿੱਚ ਆਉਣ ਦਾ ਕਾਰਨ ਇਹ ਹੈ ਕਿ ਸਤਾਈ ਤਰੀਕ ਨੂੰ, ਯਾਨੀ ਕਿ ਪਰਸੋਂ, ਇੱਕ ਜ਼ੀਰਕਪੁਰ ਐਕਸਪੋਰਟ ਸਟੂਡੀਓ ਦੇ ਸਾਹਮਣੇ ਇੱਕ ਐਕਸੀਡੈਂਟ ਹੋਇਆ ਜੀ, ਜਿਸ ਦੇ ਨਾਲ ਕਿ ਇੱਕ ਟਰੱਕ ਵਾਲੇ ਨੇ ਇੱਕ ਮੋਟਰਸਾਈਕਲ ਨਵਯੁਵਕ ਨੂੰ ਕੁਚਲਤਾ, ਜਿਸ ਦੇ ਨਾਲ ਕਿ ਟਰੱਕ ਦਾ ਪਿਛਲਾ ਟਾਇਰ ਉਸ ਨੌਜਵਾਨ ਦੇ ਸਿਰ ਦੇ ਉੱਪਰ ਚੜ ਗਿਆ, ਜਿਸ ਦੀ ਕੀ ਮੌਕੇ ਤੇ ਹੀ ਮੌਤ ਹੋ ਗਈ। ਉਸੇ ਵਕਤ ਹੀ ਜੀ ਉੱਥੇ ਢਾਈ ਤਿੰਨ ਸੌ ਬੰਦਾ ਇਕੱਠਾ ਹੋ ਗਿਆ ਤੇ ਕਿਸੇ ਨੇ ਇੱਕ ਸੌ ਅੱਠ ਨੰਬਰ ਐਂਬੂਲੈਂਸ ਵਾਲਿਆਂ ਨੂੰ ਫੋਨ ਕਰਤਾ। ਤੇ ਸਤਾਈ ਤਰੀਕ ਨੂੰ ਜੀ ਮੈਂ ਆਪਣੇ ਘਰ ਗਣਪਤੀ ਜੀ ਦਾ ਆਗਮਨ ਕੀਤਾ ਸੀਗਾ ਤੇ ਮੈਂ ਉਹਨਾਂ ਦੀ ਪੂਜਾ ਕਰਕੇ ਆਪਣੇ ਬੇਟੇ ਦੇ ਨਾਲ ਐਕਟਿਵਾ ਤੇ ਆ ਰਿਹਾ ਸੀ, ਤੇ ਜਦੋਂ ਮੈਂ ਰੋਡ ਦੇ ਉੱਪਰ ਦੇਖਿਆ ਕਿ ਇੰਨੀ ਭੀੜ ਲੱਗੀ ਹੋਈ ਹੈ, ਤੇ ਮੈਂ ਫਟਾਫਟ ਆਪਣੀ ਐਕਟਿਵਾ ਸਾਈਡ ਤੇ ਲਗਾ ਕੇ ਆ ਗਿਆ। ਔਰ ਜਦੋਂ ਮੈਂ ਉੱਥੇ ਪਹੁੰਚਿਆ ਤੇ ਲੋਕੀ ਆਪਸ ਵਿੱਚ ਗੱਲਾਂ ਕਰ ਰਹੇ ਸੀਗੇ ਕਿ ਐਂਬੂਲੈਂਸ ਵਾਲਾ ਡੈੱਡ ਬੋਡੀ ਨੂੰ ਕਿਉਂ ਨਹੀਂ ਚੱਕ ਰਿਹਾ। ਉਸ ਤੋਂ ਬਾਅਦ ਦੇ ਵਿੱਚੋਂ ਦੀ ਐਂਬੂਲੈਂਸ ਦੇ ਡਰਾਈਵਰ ਦੇ ਨਾਲ ਗੱਲ ਕੀਤੀ ਗਈ। ਉਹਨੂੰ ਪੁੱਛਿਆ ਗਿਆ ਵੀ ਤੁਸੀਂ ਇਹ ਡੈੱਡ ਬੋਡੀ ਕਿਉਂ ਨਹੀਂ ਚੁੱਕ ਰਹੇ? ਤਾਂ ਉਹਨੇ ਕਿਹਾ ਜੀ ਸਾਨੂੰ ਉੱਪਰੋਂ ਦੀ ਆਰਡਰ ਨਹੀਂ ਹੈ। ਔਰ ਉਸੇ ਵਕਤ ਜੀ ਮੈਂ ਆਪਣੇ ਸੇਠੀ ਢਾਬੇ ਦੀ ਐਂਬੂਲੈਂਸ ਬੁਲਾਈ ਉੱਥੇ, ਔਰ ਜੋ ਕਿ ਵੀਹ ਪੱਚੀ ਮਿੰਟ ਜਾਮ ਦੇ ਵਿੱਚ ਫਸੀ ਰਹੀ। ਉਸ ਤੋਂ ਬਾਅਦ ਦੇ ਵਿੱਚੋਂ ਦੀ ਜੀ ਉਸ ਮੁੰਡੇ ਨੂੰ ਚੁੱਕਿਆ ਗਿਆ ਤੇ ਡੇਰਾਬੱਸੀ ਸਿਵਲ ਹਸਪੀਟਲ ਦੇ ਵਿੱਚ ਆਪਣਾ ਪਹੁੰਚਾਇਆ ਗਿਆ ਪੁਲਿਸ ਦੀ ਸਹਾਇਤਾ ਦੇ ਨਾਲ। ਔਰ ਦੂਜਾ ਕਾਰਨ ਇਹ ਹੈ ਜੀ ਰਾਜਨੀਤੀ ਦੇ ਵਿੱਚ ਆਉਣ ਦਾ, ਸਾਡੇ ਇਲਾਕੇ ਦੇ ਵਿੱਚ ਇੰਨੇ ਮੰਦਬੁੱਧੀ ਲਾਚਾਰ ਆਪਣਾ ਬੰਦੇ ਘੁੰਮਦੇ ਹੁੰਦੇ ਨੇ, ਉਹਨਾਂ ਨੂੰ ਛੱਡਣ ਵਾਸਤੇ ਜਾਂ ਤੇ ਮੈਨੂੰ ਕਰਨਾਲ ਜਾਣਾ ਪੈਂਦਾ, ਜਾਂ ਮਾਨਸੇ ਜਾਣਾ ਪੈਂਦਾ, ਜਾਂ ਫਿਰ ਨੰਗਲ ਜਾਣਾ ਪੈਂਦਾ। ਸਾਡੇ ਹਲਕੇ ਦੇ ਵਿੱਚ ਇੱਕ ਵੀ ਅਨਾਥਾਲਿਆ ਜਾਂ ਕੋਈ ਬਿਰਧ ਆਸ਼ਰਮ ਨਹੀਂ ਹੈ। ਮੈਂ ਆਪਣੇ ਹਲਕੇ ਦੇ ਸਾਰੇ ਲੀਡਰਾਂ ਨੂੰ ਹੱਥ ਜੋੜ ਕੇ ਬੇਨਤੀ ਕਰ ਚੁੱਕਿਆ ਕਿ ਇੱਥੇ ਆਪਣਾ ਸਾਨੂੰ ਕੋਈ ਸ਼ਾਮਲਾਟ ਜਗ੍ਹਾ ਦੇ ਦਿੱਤੀ ਜਾਵੇ, ਪਰ ਕਿਤੇ ਕੋਈ ਸੁਣਵਾਈ ਨਹੀਂ ਹੋਈ। ਔਰ ਉਸ ਤੋਂ ਬਾਅਦ ਦੇ ਵਿੱਚੋਂ ਦੀ ਜੀ ਸਾਡੇ ਹਲਕੇ ਦੇ ਵਿੱਚ ਕੋਈ ਸਰਕਾਰੀ ਹਸਪੀਟਲ ਨਹੀਂ ਹੈ ਚੱਜ ਦਾ। ਇੱਥੇ ਕੋਈ ਐਕਸੀਡੈਂਟ ਹੋ ਜਾਵੇ, ਜੇ ਕਿਤੇ ਅਸੀਂ ਬੰਦੇ ਨੂੰ ਹਸਪੀਟਲ 'ਚ ਲੈ ਜਾਈਏ ਡੇਰਾਬੱਸੀ, ਉਹ ਸ਼ਕਲ ਦੇਖ ਕੇ ਨਾਲ ਹੀ ਕਹਿ ਦਿੰਦੇ ਨੇ ਜੀ ਇਹਨੂੰ ਬੱਤੀ ਸੈਕਟਰ ਲੈ ਜਾਓ। ਔਰ ਉਸ ਤੋਂ ਬਾਅਦ ਦੇ ਵਿੱਚੋਂ ਦੀ ਨਾ ਜ਼ੀਰਕਪੁਰ ਥਾਣੇ ਵਾਲਿਆਂ ਕੋਲ, ਨਾ ਡੇਰਾਬੱਸੀ ਥਾਣੇ ਵਾਲਿਆਂ ਕੋਲ ਤੇ ਨਾ ਲਾਲੜੂ ਥਾਣੇ ਵਾਲਿਆਂ ਕੋਲ ਕੋਈ ਐਂਬੂਲੈਂਸ ਹੈ। ਔਰ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਤੁਸੀਂ ਮੇਰੀ ਸਪੋਰਟ ਕਰਿਓ। ਔਰ ਇੱਕ ਵੱਡੀ ਗੱਲ ਹੋਰ ਹੈ ਜੀ, ਇੱਕ ਇੱਕ ਸੌ ਅੱਠ ਨੰਬਰ ਐਂਬੂਲੈਂਸ ਰੋਡ ਦੇ ਉੱਪਰ ਜਦੋਂ ਚੱਲਦੀ ਹੈ, ਰੋਡ ਦੇ ਉੱਪਰ ਕਿੰਨੇ ਐਕਸੀਡੈਂਟ ਹੁੰਦੇ ਨੇ? ਮੇਰੇ ਖਿਆਲ ਦੇ ਵਿੱਚ ਪੰਜਾਹ ਪਰਸੈਂਟ ਬੰਦੇ ਬਚਦੇ ਆ ਤੇ ਪੰਜਾਹ ਪਰਸੈਂਟ ਬੰਦੇ ਮੌਕੇ ਤੇ ਹੀ ਮਰ ਜਾਂਦੇ ਨੇ। ਇੱਕ ਐਂਬੂਲੈਂਸ ਦਾ ਡਰਾਈਵਰ, ਇੱਕ ਗੱਲ ਹੈ, ਕੋਈ ਬੰਦੇ ਦਾ ਐਕਸੀਡੈਂਟ ਹੋਇਆ, ਬੰਦਾ ਬੰਦੇ ਨੂੰ ਗੁੰਮ ਚੋਟਾਂ ਲੱਗੀਆਂ ਤੇ ਬੰਦਾ ਬੇਹੋਸ਼ ਹੋ ਗਿਆ, ਐਂਬੂਲੈਂਸ ਦਾ ਡਰਾਈਵਰ ਕਿਵੇਂ ਡਿਕਲੇਅਰ ਕਰ ਸਕਦਾ ਹੈ ਕਿ ਉਹ ਬੰਦਾ ਮਰ ਚੁੱਕਿਆ? ਉਹਨਾਂ ਨਾਲ ਕਿਹੜਾ ਕੋਈ ਡਾਕਟਰ ਹੁੰਦਾ? ਡਾਕਟਰ ਸਭ ਤੋਂ ਪਹਿਲਾਂ ਉਸ ਬੰਦੇ ਦੀਆਂ ਅੱਖਾਂ ਦੇਖਦਾ ਆ, ਉਸ ਤੋਂ ਬਾਅਦ ਚੋਂ ਉਹਦੀ ਨਬਜ਼ ਚੈੱਕ ਕਰਦਾ, ਫਿਰ ਦਿਲ ਦੀ ਧੜਕਣ ਚੈੱਕ ਕਰਦਾ, ਉਸ ਤੋਂ ਬਾਅਦ ਚੋਂ ਡਿਕਲੇਅਰ ਹੁੰਦਾ ਕਿ ਇਹ ਬੰਦਾ ਵਾਕਈ ਮਰ ਚੁੱਕਿਆ। ਸੋ ਮੇਰੀ ਆਵਾਜ਼।
ਦੇ ਨਾਲ ਜੁੜੋ। ਮੈਂ ਆਪਣੇ ਹਲਕੇ ਦੀ ਮੀਡੀਆ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਮੇਰਾ ਸਹਿਯੋਗ ਕਰੋ ਔਰ ਸਾਰੇ ਕਲਾਕਾਰਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਇਸ ਇਨਸਾਨੀਅਤ ਦੇ ਕੌਜ਼ ਦੇ ਨਾਲ ਮੇਰੇ ਵਾਸਤੇ ਆਪਣੇ ਮੇਰੇ ਨਾਲ ਜੁੜੋ ਔਰ ਸਮਾਜ ਸੇਵੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਤੁਸੀਂ ਵੀ ਮੇਰੇ ਨਾਲ ਜੁੜੋ ਔਰ ਇਸ ਵੀਡੀਓ ਨੂੰ ਸ਼ੇਅਰ ਕਰੋ ਔਰ ਇਹਦੇ ਨਾਲ ਕਮੈਂਟ ਕਰੋ। ਔਰ ਸਭ ਤੋਂ ਵੱਡੀ ਗੱਲ ਹੈ ਜੀ, ਮੇਰਾ ਕੋਈ ਆਪਣਾ ਕੋਈ ਨਿੱਜੀ ਸਵਾਰਥ ਨਹੀਂ ਹੈ ਕਿ ਮੈਂ ਰਾਜਨੀਤੀ ਦੇ ਵਿੱਚ ਆਵਾਂ, ਨਾ ਹੀ ਸਾਡੇ ਖਾਨਦਾਨ ਦੇ ਵਿੱਚੋਂ ਦੀ ਆਪਣਾ ਕਦੇ ਕਿਸੇ ਨੇ ਰਾਜਨੀਤੀ ਕੀਤੀ ਹੈ। ਮੇਰੇ ਖੂਨ ਦੇ ਵਿੱਚ ਸਮਾਜ ਸੇਵਾ ਹੈ ਔਰ ਮੈਂ ਸਮਾਜ ਸੇਵਾ ਹੀ ਕਰਨੀ ਹੈ। ਔਰ ਮੈਂ ਇਹ ਚਾਹੁੰਦਾ ਕਿ ਮੈਂ ਇਸ ਮੁੱਦੇ ਤੇ ਆਵਾਜ਼ ਚੁੱਕਾਂ ਕਿ ਇਹਨਾਂ ਇੱਕ ਸੌ ਅੱਠ ਨੰਬਰ ਐਂਬੂਲੈਂਸ ਵਾਲਿਆਂ ਨੂੰ ਡੈੱਡ ਬੋਡੀ ਚੁੱਕਣ ਦੀ ਪਰਮਿਸ਼ਨ ਦਿੱਤੀ ਜਾਵੇ ਜਾਂ ਸਰਕਾਰ ਸਾਨੂੰ ਇਹ ਦਿਖਾਵੇ ਕਿ ਡੈੱਡ ਬੋਡੀ ਆਪਣਾ ਚੁੱਕਣ ਵਾਸਤੇ ਗੱਡੀਆਂ ਕਿਹੜੀਆਂ ਨੇ ਤੁਹਾਡੇ ਕੋਲ। ਮੈਂ ਕੋਈ ਸਰਕਾਰ ਦੇ ਖਿਲਾਫ ਨਹੀਂ ਬੋਲ ਰਿਹਾ, ਮੈਂ ਇਨਸਾਨੀਅਤ ਦੇ ਖਿਲਾਫ ਬੋਲ ਰਿਹਾ। ਔਰ ਇੱਕ ਗੱਲ ਹੋਰ ਹੈ ਜੀ, ਰੋਡ ਦੇ ਉੱਪਰ ਅਸੀਂ ਇਨ- ਮੈਂ ਆਪਣੀਆਂ ਅੱਖਾਂ ਦੇ ਨਾਲ ਇੰਨੇ ਐਕਸੀਡੈਂਟ ਦੇਖੇ ਨੇ ਜਿਹਦੇ ਵਿੱਚ ਸਭ ਤੋਂ ਜ਼ਿਆਦਾ ਐਕਸੀਡੈਂਟ ਅਮੀਰਾਂ ਦੇ ਹੁੰਦੇ ਨੇ। ਆਪਣੀ ਇਹ ਇਹ ਮੇਰਾ ਖੁਦ ਦਾ ਤਜਰਬਾ ਹੈ ਔਰ ਪਿਛਲੇ ਪੰਦਰਾਂ ਸਾਲਾਂ ਤੋਂ ਮੈਂ ਤਿੰਨ ਫ੍ਰੀ ਐਂਬੂਲੈਂਸਾਂ ਚਲਾ ਰਿਹਾ ਆਪਣੇ ਇਲਾਕੇ ਦੇ ਵਿੱਚ ਔਰ ਇੱਕ ਹਜ਼ਾਰ ਤੋਂ ਜ਼ਿਆਦਾ ਲਵਾਰਸ ਡੈੱਡ ਬੋਡੀਆਂ ਦੇ ਸੰਸਕਾਰ ਔਰ ਘੱਟ ਤੋਂ ਘੱਟ ਵੀ ਦਸ ਹਜ਼ਾਰ ਤੋਂ ਵੀ ਜ਼ਿਆਦਾ ਘਾਇਲ ਲੋਕਾਂ ਨੂੰ ਅਸੀਂ ਪੰਦਰਾਂ ਸਾਲਾਂ ਦੇ ਵਿੱਚ ਹਸਪੀਟਲਾਂ ਦੇ ਵਿੱਚ ਪਹੁੰਚਾ ਚੁੱਕੇ ਹਾਂ। ਮੇਰੇ ਕੋਲ ਆਪਣਾ ਕਈ ਸਬੂਤ ਪਏ ਨੇ, ਕਈ ਫੋਟੋਆਂ ਪਈਆਂ ਨੇ ਉਹਨਾਂ ਦੀਆਂ। ਸੋ ਮੈਂ ਚਾਹੁੰਦਾ ਕਿ ਮੇਰੀ ਆਵਾਜ਼ ਦੇ ਨਾਲ ਆਪਣੀ ਆਵਾਜ਼ ਜੋੜੋ ਤੇ ਅਸੀਂ ਇਨਸਾਨੀਅਤ ਨੂੰ ਸ਼ਰਮਸਾਰ ਨਾ ਹੋਣ ਦਈਏ। ਜੈ ਸ਼੍ਰੀ ਰਾਮ।